ਸਰ, ਮੇਰਾ ਨਾਮ ਰਾਹੁਲ, ਠੀਕ ਹੈ ਨਾ, ਨਿਵਾਸੀ ਚੰਦਰ ਨਗਰ, ਛੋਟੀ ਪੁਲੀ, ਗਲੀ ਨੰਬਰ 7 ਤੇ ਮੰਡੀ 'ਚ ਸਾਡੀ ਲੜਾਈ ਹੋਈ ਸੀ, ਬੱਚਿਆਂ ਦੀ ਲੜਾਈ ਸੀਗੀ ਅਤੇ ਅਸੀਂ ਉਹਨਾਂ ਨੂੰ ਹਟਾਉਣ ਆਏ ਸੀਗੇ। ਹਟਾ ਕੇ ਅਸੀਂ ਸਾਈਡ 'ਤੇ ਚਲੇ ਗਏ ਅਤੇ ਉਹਨਾਂ ਨੂੰ, ਬੱਚਿਆਂ ਨੂੰ ਅਸੀਂ ਮਨ੍ਹਾ ਕਰਤਾ ਕਿ ਤੁਸੀਂ ਜਾਓ ਘਰੇ ਆਪਣੇ, ਠੀਕ ਹੈ ਨਾ। ਉਹਨਾਂ ਨੇ ਆਪਣੀ ਪਹਿਲੇ ਹੀ ਪਲੈਨਿੰਗ ਕਰਕੇ ਰੱਖੀ ਹੋਈ ਸੀਗੀ ਅਤੇ ਬਸ ਉਹਨਾਂ ਨੇ ਅਸੀਂ ਉੱਥੋਂ ਅਸੀਂ ਘਰ ਨੂੰ ਜਾਣ ਲੱਗੇ ਸੀਗੇ, ਉਹਨਾਂ ਨੇ ਪਿੱਛੇ ਆ ਕੇ ਸਾਡੇ 'ਤੇ ਹਮਲਾ ਕਰਤਾ। ਉਹਨਾਂ ਕੋਲ ਤੇਜ਼ ਹਥਿਆਰ ਸੀਗੇ ਜੀ, ਟੋਕੇ।
ਸਾਡੇ ਕੋਲ ਨਿਹੱਥੇ ਸੀਗੇ।
ਸਾਡੇ ਕੋਲ ਕੁਛ ਹੈ ਨਹੀਂ ਸੀਗਾ, ਅਸੀਂ ਨਿਹੱਥੇ ਸੀਗੇ, ਠੀਕ ਹੈ ਨਾ। ਅਤੇ ਸਾਡੇ 'ਤੇ ਖੂੰਚੇ ਸੀਗੇ, ਉਹਨਾਂ ਕੋਲ ਦਾਤ ਸੀਗੇ, ਖੰਡੇ ਸੀਗੇ। ਉਹਨਾਂ ਨੇ ਉਹਦੇ ਨਾਲ ਉਹਨਾਂ ਨੇ ਵਾਰ ਕੀਤਾ ਸਾਡੇ 'ਤੇ ਜੀ।
ਨਾਮ ਮਦਨ, ਮਨੋਜ,
ਮਦਨ,
ਮਨੋਜ, ਰਕੇਸ਼।
ਮਨੋਜ, ਬਾਲਗੋਤ, ਰਕੇਸ਼, ਵਿਜੇ।
ਰਕੇਸ਼ ਤੇ ਵਿਜੇ। ਨਾਮ ਮੇਰਾ ਨਾਮ ਨਿਤਿਸ਼ ਹੈ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਤੇ ਬੱਚਿਆਂ ਦੀ ਲੜਾਈ ਹੋ ਰਹੀ ਸੀ ਜੀ, ਬੱਚਿਆਂ ਦੀ ਲੜਾਈ ਹੋ ਰਹੀ ਸੀ, ਅਸੀਂ ਛੁਡਾਉਣ ਗਏ ਚਲੇ।
ਹਾਂਜੀ, ਕੀ ਗੱਲ ਹੋਈ ਜੀ?
ਅਸੀਂ ਇਹ ਚੰਦਰ ਨਗਰ ਹੋਈ ਸੀ ਮੰਡੀ ਦੇ ਵਿੱਚ ਜੀ, ਪੁਲੀ ਕੋਲੇ ਜੀ।
ਇਹ ਜੀ ਫਿਰ ਕਿੱਥੇ ਲੜਾਈ ਹੋਈ ਸੀਗੀ ਜੀ? ਅੱਛਾ
ਤੇ ਅਸੀਂ ਛੁਡਾਤਾ ਬੱਚਿਆਂ ਨੂੰ, ਬੱਚਿਆਂ ਨੂੰ ਛੁਡਾ ਕੇ ਉਹਨੇ ਘਰੇ ਭੇਜਤਾ, ਅਸੀਂ ਆਪਦੇ ਧਿਆਨ ਬਹਿ ਗਏ। ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਪਲੈਨਿੰਗ ਸੀ, ਅਸੀਂ ਇਹਨਾਂ ਨੂੰ ਜਾਣਦੇ ਵੀ ਨਹੀਂ, ਠੀਕ ਹੈ ਜੀ, ਕੀ ਇਹਨਾਂ ਦੀ ਪਲੈਨਿੰਗ ਸੀ ਕੀ ਨਹੀਂ। ਇਹਨਾਂ ਨੇ ਸਾਨੂੰ ਇਕੱਲੇ ਵੇਖ ਕੇ ਸਾਡੇ ਪਿੱਛੋਂ ਆ ਕੇ ਸਾਡੇ 'ਤੇ ਹਮਲਾ ਕਰਤਾ। ਇਹਨਾਂ ਕੋਲੇ ਦਾਤ ਦੂਤ, ਖੰਡੇ ਖੁੰਡੇ ਸਭ ਕੁਝ ਸੀਗਾ ਜੀ। ਸਾਨੂੰ ਨਹੀਂ ਪਤਾ, ਅਸੀਂ ਤਾਂ ਆਪਦੀ ਸੇਫਟੀ ਕਰਕੇ ਉੱਥੋਂ ਨਿਕਲੇ ਹਾਂ ਜੀ, ਜਿਵੇਂ ਨਿਕਲੇ ਹਾਂ। ਬਾਕੀ ਸਾਡਾ ਇਹਨਾਂ ਨਾਲ ਕੋਈ ਲਿੰਕ ਨਹੀਂ, ਕੋਈ ਇਹਨਾਂ ਨਾਲ ਕੋਈ ਉਹ ਨਹੀਂ ਸੀ ਕੀ ਇਹਨਾਂ ਦੀ ਹੈਗੀ ਰੰਜਿਸ਼ ਸਾਡੇ ਨਾਲ ਕੀ ਨਹੀਂ। ਇਹ ਤਾਂ ਹੁਣ ਜੀ ਮੌਕੇ 'ਤੇ ਹੁਣ ਪਤਾ ਲੱਗੂਗਾ ਹੁਣ ਸਾਨੂੰ ਜਾ ਕੇ ਕੀ ਗੱਲਬਾਤ ਹੈ ਜਾਂ।
ਇਹ ਜੀ ਹਮਲਾਵਰ ਕਿੰਨੇ ਕੁ ਜਣੇ ਹੈਗੇ ਸੀ ਜੀ ਤੁਹਾਡੇ?
ਇਹ ਘੱਟੋ ਘੱਟ ਜੀ 12 ਜਣੇ ਸੀਗੇ ਜੀ, ਪੰਜ ਜਣੇ, ਪੰਜ ਛੇ ਜਣੇ ਤੇ ਇਹਨਾਂ ਕੋਲੇ ਅਸਲਾ ਦਾਤ ਦੂਤ ਲੱਗੇ ਹੋਏ ਸੀ ਜੀ, ਠੀਕ ਹੈ। ਬਾਕੀ ਉਹਨਾਂ ਨੂੰ ਅਣਪਛਾਤਿਆਂ ਨੂੰ ਅਸੀਂ ਨਹੀਂ ਜਾਣਦੇ ਜੀ, ਠੀਕ ਹੈ। ਬਾਕੀ ਸ਼ਕਲੋਂ ਵਾਕਿਫ ਹੈਗੇ ਆ ਅਸੀਂ ਜਿਨ੍ਹਾਂ ਨਾਲ, ਉਹਨਾਂ ਨੂੰ ਅਸੀਂ ਜਾਣਦੇ ਹਾਂ ਜੀ, ਬਾਕੀਆਂ ਨੂੰ ਨਹੀਂ ਅਸੀਂ ਜਾਣਦੇ ਜੀ।
ਜੀ ਕੱਲ੍ਹ ਚੰਦਰ ਨਗਰ ਦੇ ਵਿੱਚ ਲੜਾਈ ਹੋਈ ਸੀਗੀ। ਇਹ ਬੱਚਿਆਂ ਦੇ ਚੱਕਰਾਂ 'ਚ ਲੜਾਈ ਹੋਈ ਸੀ ਇਹਨਾਂ ਦੀ, ਤੇ ਆਹ ਮੁੰਡੇ ਸੀਗੇ ਜਿਹਨਾਂ ਦੀ ਲੜਾਈ ਹੋਈ ਸੀ, ਇਹਨਾਂ ਨੂੰ ਕੁੱਟਦੇ ਪਏ ਸੀਗੇ ਤੇ ਮੈਂ ਉੱਥੇ ਬਸ ਛੁਡਾਉਣ ਚਲਾ ਗਿਆ। ਛੁਡਾਉਣ ਦੇ ਚੱਕਰਾਂ 'ਚ ਆਹ ਦੇਖੋ, ਮੇਰੇ ਵੀ ਉਹਨਾਂ ਨੇ ਸੱਟ ਮਾਰਦੀਆਂ, ਤੇਜ਼ ਹਥਿਆਰ ਸੀਗੇ ਉਹਨਾਂ ਕੋਲ। ਤੇ ਆਹ ਦੇਖੋ, 12-15 ਬੰਦੇ ਸੀਗੇ ਉਹ। ਤੇ ਮੈਂ ਉਹਨਾਂ ਨੂੰ ਪੁੱਛਿਆ ਗੱਲ ਕੀ ਹੋਈ ਹੈ, ਤੇ ਉਹਨਾਂ ਨੇ ਗੱਲ ਕੋਈ ਦੱਸੀ ਨਹੀਂ, ਤੇ ਉਹਨਾਂ ਖੋਂਚੇ ਤੇ ਟੋਕੇ ਉਹਨਾਂ ਦੇ ਹੱਥ 'ਚ ਸੀਗੇ। ਉਹਨਾਂ ਨੇ ਕੋਈ ਗੱਲ ਨਹੀਂ ਸੁਣੀ, ਬਸ ਮਾਰਨੇ ਹੀ ਸ਼ੁਰੂ ਕਰਤਾ ਜੀ। ਮੈਂ ਤਾਂ ਉੱਥੇ, ਮੇਰੀ ਮਾਸੀ ਦਾ ਘਰ ਹੈ, ਮੈਂ ਤਾਂ ਉੱਥੇ ਬੈਠਾ ਹੋਇਆ ਸੀ। ਜਦ ਮੈਂ ਬਾਹਰ ਰੌਲਾ ਦੇਖਿਆ ਕਿ ਰੌਲਾ ਜ਼ਿਆਦਾ ਪੈ ਰਿਹਾ, ਮੈਂ ਬਾਹਰ ਨਿਕਲ ਕੇ ਦੇਖਿਆ, ਮੈਂ ਛੁਡਾਉਣ ਲੱਗਾ। ਮੈਂ ਕਿਹਾ ਚੱਲ ਹੋਲੀ ਦਾ ਦਿਨ ਹੈ, ਕਿਉਂ ਲੜਨਾ ਕਿਸੇ ਨੇ, ਤੇ ਛੁਡਾਉਣ ਗਏ ਤੇ ਇੰਨੇ 'ਚ ਹੀ ਉਹਨਾਂ ਨੇ ਕਿਸੇ ਦੀ ਗੱਲ ਹੀ ਨਹੀਂ ਸੁਣੀ, ਜਿਹੜਾ ਵਿੱਚ ਆ ਰਿਹਾ ਸੀ ਉਹਨੂੰ ਵੀ ਮਾਰੀ ਜਾ ਰਹੇ ਸੀਗੇ।
ਹਾਂਜੀ, ਹਮਲਾਵਰ ਕਿੰਨੇ ਕੁ ਹੈਗੇ ਸੀ?
ਉਹ ਸੀਗੇ ਘੱਟੋ ਘੱਟ 12-15 ਬੰਦੇ ਸੀਗੇ ਜਿਨ੍ਹਾਂ ਵਿੱਚ।
ਤੁਸੀਂ ਕਿਸੇ ਨੂੰ ਜਾਣਦੇ ਹੋ?
ਹਾਂਜੀ, ਤਿੰਨ ਚਾਰ ਦੇ ਬੰਦਿਆਂ ਦੇ ਨਾਮ, ਇੱਕ ਮਦਨ ਸੀਗਾ, ਇੱਕ ਬਾਲ ਗੋਪਾਲ ਸੀ, ਇੱਕ ਰਕੇਸ਼ ਸੀਗਾ, ਮਨੋਜ ਸੀਗਾ ਤੇ ਵਿਜੇ ਸੀਗਾ। ਬਾਕੀ ਸ਼ਕਲੋਂ ਵਾਕਫ ਹੈ, ਸ਼ਕਲ ਦੇਖ ਕੇ ਪਛਾਣ ਜਾਂਗੇ। 15 12 15 ਬੰਦੇ ਸੀਗੇ ਉਹ ਤੇ ਸਾਰਿਆਂ ਦੇ ਹੱਥੇ ਹਥਿਆਰ ਸੀਗੇ, ਸਾਡੇ ਕੋਲ ਕੁਝ ਵੀ ਨਹੀਂ ਸੀਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।